ਅੱਜ ਭਾਰਤੀ ਕਿਸਾਨ ਯੂਨੀਅਨ ਚੜੂਨੀ ਵੱਲੋਂ ਵੱਖ-ਵੱਖ ਸਟੇਟਾਂ ਦੇ ਵਿੱਚ ਪੰਜਾਬ, ਹਰਿਆਣਾ, ਯੂਪੀ, ਉੱਤਰਾਖੰਡ, ਉੱਤਰਾਂਚਲ, ਰਾਜਸਥਾਨ ਦੇ ਵਿੱਚ ਸਾਰੇ ਹੀ ਡੀਸੀ ਦਫ਼ਤਰਾਂ ਦੇ ਵਿੱਚ ਔਰ ਨਾਲ ਹੀ ਪੂਰੇ ਪੰਜਾਬ ਦੇ ਵਿੱਚ ਧਰਨੇ ਦਿੱਤੇ ਜਾ ਰਹੇ ਨੇ। ਔਰ ਜਿਹਦਾ ਮੁੱਖ ਕਾਰਨ ਇਹੋ ਹੀ ਆ ਕਿ ਜੋ ਪਿਛਲੇ ਲੰਬੇ ਸਮੇਂ ਤੋਂ ਸ਼ੰਭੂ ਬਾਰਡਰ ਔਰ ਖਨੌਰੀ ਬਾਰਡਰ ਦੇ ਉੱਪਰ ਕਿਸਾਨੀ ਮੋਰਚਾ ਚੱਲ ਰਿਹਾ, ਜਿਹਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਲਗਭਗ ਪਿਛਲੇ ਪੱਚੀ ਦਿਨ ਤੋਂ ਮਰਨ ਵਰਤ ਦੇ ਉੱਪਰ ਬੈਠੇ ਹੋਏ ਆ। ਪਰ ਜਿਹੜੀਆਂ ਸਰਕਾਰਾਂ ਨੇ ਦੋ ਹਜ਼ਾਰ ਇੱਕੀ ਸਿੰਘੂ ਬਾਰਡਰ ਦੇ ਉੱਪਰ ਅੰਦੋਲਨ ਨੂੰ ਸਸਪੈਂਡ ਕਰਾਉਣ ਵੇਲੇ ਜੋ ਮੰਗਾਂ ਔਰ ਵਾਅਦੇ ਕੀਤੇ ਸੀ, ਉਹ ਹੁਣ ਤੱਕ ਪਿਛਲੇ ਚਾਰ ਸਾਲਾਂ ਦੇ ਵਿੱਚ ਪੂਰੇ ਨਹੀਂ ਕੀਤੇ ਗਏ ਔਰ ਦੁਬਾਰਾ ਜੋ ਕਿਸਾਨ ਮੋਰਚਾ ਲੱਗਿਆ ਹੋਇਆ, ਪਰ ਹੁਣ ਵੀ ਸਰਕਾਰ ਸਿਰਫ ਇਹਨਾਂ ਨੂੰ ਨਦ ਨਜ਼ਰ ਅੰਦਾਜ਼ ਕਰਕੇ ਉੱਤੇ, ਔਰ ਜਦੋਂ ਸਾਡੇ ਜ਼ਿਮੀਂਦਾਰ ਕਿਸਾਨ ਦਿੱਲੀ ਜਾਣ ਦੀ ਗੱਲ ਕਰਦੇ ਉੱਤੇ ਉਹਨਾਂ ਉਹਨਾਂ ਦੇ ਉੱਪਰ ਡੰਡੇ ਵਰਸਾਏ ਜਾਂਦੇ ਆ, ਅਥਰੂ ਗੈਸ ਦੇ ਗੋਲੇ ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ। ਔਰ ਸਾਨੂੰ ਤੇ ਇਵੇਂ ਮਹਿਸੂਸ ਕਰਾਇਆ ਜਾ ਰਿਹਾ ਕਿ ਇਹ ਪੂਰਾ ਲੋਕਤੰਤਰ ਰਾਜ ਦਾ ਘਾਣ ਹੋ ਰਿਹਾ, ਡੈਮੋਕ੍ਰੇਸੀ ਕਿਤੇ ਸਾਨੂੰ ਨਜ਼ਰ ਨਹੀਂ ਆ ਰਹੀ। ਸਿਰਫ ਕਹਿਣਾ ਕਹਿਣ ਔਰ ਮੀਡੀਆ ਦੇ ਵਿੱਚ ਬਿਆਨ ਦੇਣ ਦੇ ਵਿੱਚ ਸਾਰਾ ਕੁਝ ਅੱਗੇ ਆ ਰਿਹਾ, ਪਰ ਅਸਲ ਦੇ ਵਿੱਚ ਗਰਾਊਂਡ ਲੈਵਲ ਦੇ ਉੱਪਰ ਇਹ ਕੁਝ ਸਿਰਫ ਆਪਣਾ ਡੰਡਾ ਰਾਜ ਚਲਾ ਰਹੇ ਆ ਔਰ ਕਿਸਾਨਾਂ ਦੀ, ਜ਼ਿਮੀਂਦਾਰਾਂ ਦੀ, ਦੁਕਾਨਦਾਰਾਂ ਦੀ, ਮਜ਼ਦੂਰਾਂ ਦੀ ਡਟ ਕੇ ਲੁੱਟ ਕਰ ਰਹੇ ਨੇ। ਔਰ ਇਹ ਅੱਜ ਦਾ ਮੋਰਚਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜਦੋਂ ਮਰਨ ਵਰਤਿਆ, ਉਹਨਾਂ ਦੇ ਸਮਰਥਨ ਦੇ ਵਿੱਚ ਪੂਰੇ ਪੰਜਾਬ ਔਰ ਵੱਖ-ਵੱਖ ਸਟੇਟਾਂ ਦੇ ਵਿੱਚ ਕੀਤਾ ਜਾ ਰਿਹਾ।
ਕਿੰਨੇ ਮੈਂਬਰ ਜਿਹੜੇ ਭੁੱਖ ਹੜਤਾਲ ਤੇ ਬੈਠੇ ਨੇ, ਕਦੋਂ ਤੱਕ ਇਹ ਜਿਹੜਾ ਅ, ਭੁੱਖ ਹੜਤਾਲ ਜਿਹੜੀ ਚੱਲੇਗੀ?
ਭਾਰਤੀ ਕਿਸਾਨ ਯੂਨੀਅਨ ਚੜੂਨੀ ਵੱਲੋਂ ਸਾਰੇ ਹੀ ਪੰਜਾਬ ਦੇ ਵਿੱਚ ਅੱਜ ਗਿਆਰਾਂ ਗਿਆਰਾਂ ਮੈਂਬਰ ਜਿਹੜੇ ਆ ਉਹ ਡੀਸੀ ਦਫ਼ਤਰਾਂ ਦੇ ਅੱਗੇ ਭੁੱਖ ਹੜਤਾਲ ਤੇ ਬੈਠੇ ਨੇ। ਸਵੇਰੇ ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਉਹ ਡੀਸੀ ਦਫ਼ਤਰਾਂ ਦੇ ਅੱਗੇ ਬਹਿਣਗੇ।
ਹਾਂਜੀ।
ਪਰ ਜਿੰਨੇ ਵੀ ਸਾਡੇ ਮੈਂਬਰ ਭੁੱਖ ਹੜਤਾਲ ਤੇ ਬੈਠੇ ਹੋਏ ਨੇ, ਉਹ ਪੂਰੀ ਇਨਸਾਨੀਅਤ ਨਾਲ ਆਪਣਾ ਜਿਹੜਾ ਪੂਰਾ ਇੱਕ ਦਿਨ ਦਾ ਅੰਨ ਜਲ ਛੱਡ ਕੇ ਆਪਣੇ ਇਸ ਮੋਰਚੇ ਦੇ ਉੱਪਰ ਡਟੇ ਹੋਏ ਨੇ।
ਅਗਰ ਸਰਕਾਰ ਨਹੀਂ ਫਿਰ ਵੀ ਇਹ ਮੰਗਾਂ ਵੱਲ ਧਿਆਨ ਦਿੰਦੀ ਤਾਂ ਫਿਰ ਆਉਣ ਵਾਲੇ ਸਮੇਂ 'ਚ ਕੀ ਰਣਨੀਤੀ ਹੈ?
ਜੀ ਸਾ ਪੰਜਾਬ ਨੇ ਇਹ ਮੁੱਦਾ ਚੁੱਕਿਆ, ਪੰਜਾਬ ਦੇ ਕਿਰਤੀਆਂ ਨੇ ਔਰ ਕਿਸਾਨਾਂ ਨੇ, ਮਜ਼ਦੂਰਾਂ ਦੇ ਤੇ ਵਪਾਰੀਆਂ ਦੀ ਪੂਰੀ ਸਪੋਰਟ ਮਿਲ ਰਹੀ ਆ। ਹੁਣ ਤੇ ਅਸੀਂ ਸ਼ੰਭੂ ਔਰ ਖਨੌਰੀ ਬਾਰਡਰ ਦੇ ਉੱਤੇ ਡਟੇ ਹੋਏ ਆ। ਜੇਕਰ ਸਰਕਾਰ ਸਾਨੂੰ ਅੱਗੇ ਨਹੀਂ ਜਾਣ ਦਿੰਦੀ, ਪਹਿਲਾਂ ਤੇ ਸਰਕਾਰ ਕਹਿੰਦੀ ਸੀ ਵੀ ਟਰੈਕਟਰ ਟਰਾਲੀਆਂ ਲੈ ਕੇ ਜਾਓਗੇ ਤੇ ਟ੍ਰੈਫਿਕ ਦਾ ਹਵਾਲਾ ਦੇ ਕੇ ਜਾਂ ਹੋਰ ਕਈ ਹਵਾਲੇ ਦੇ ਕੇ ਇਹਨਾਂ ਨੇ ਰੋਕ ਲਾਤੀ। ਜਦੋਂ ਸਾਡੇ ਕਿਸਾਨਾਂ ਨੇ ਗੱਲ ਇਸ ਗੱਲ ਦਾ ਐਲਾਨ ਕਰ ਦਿੱਤਾ ਕਿ ਅਸੀਂ ਪੈਦਲ ਚੱਲ ਕੇ ਜਾਵਾਂਗੇ ਔਰ ਖਾਲੀ ਹੱਥ ਜਾਵਾਂਗੇ, ਫਿਰ ਵੀ ਇਹਨਾਂ ਨੇ ਗੋਲੇ ਤੇ ਅਥਰੂ ਗੈਸ ਦੇ ਗੋਲੇ ਚਲਾਏ। ਤੇ ਫਿਰ ਅਸੀਂ ਤੇ ਇੱਕੋ ਕਦਮ ਪੁੱਟਾਂਗੇ ਕਿ ਅਸੀਂ ਜ਼ਿਲ੍ਹੇ ਗੁਰਦਾਸਪੁਰ ਤੋਂ ਸੰਬੰਧਿਤ ਹਾਂ ਔਰ ਸਾਡੇ ਜਿਹੜੇ ਨਾਲ ਲੱਗਦਾ ਬਾਰਡਰ ਪੰਜਾਬ ਦਾ ਤੇ ਜੰਮੂ ਦਾ, ਪੰਜਾਬ ਦਾ ਤੇ ਹਰਿਆਣੇ ਦਾ, ਫਿਰ ਇਹ ਵੀ ਬੰਦ ਕਰਾਂਗੇ। ਫਿਰ ਜਿਹੜੀਆਂ ਸਟੇਟ ਇਹ ਪਹਿਲਾਂ ਹੀ ਇੱਕ ਸਾਨੂੰ ਨਦਰ ਨਜ਼ਰ ਅੰਦਾਜ਼ ਕਰਕੇ ਸਾਨੂੰ ਅਹਿਸਾਸ ਕਰਾਇਆ ਜਾ ਰਿਹਾ ਕਿ ਤੁਸੀਂ ਭਾਰਤ ਤੋਂ ਅਲੱਗ ਜੇ, ਫਿਰ ਅਸੀਂ ਜਿਹੜੇ ਬਾਕੀ ਵੀ ਸਟੇਟਾਂ ਦੇ ਨਾਲ ਨਾਤਾ ਤੋੜ ਕੇ ਇਸ ਸੈਂਟਰ ਨੂੰ ਮੂੰਹ ਤੋੜ ਕੇ ਇਹਨਾਂ ਨੂੰ ਜਵਾਬ ਦੇਵਾਂਗੇ।
ਜਿਸ ਤਰ੍ਹਾਂ ਡੱਲੇਵਾਲ ਜੀ ਦੀ ਇਹ ਸਿਹਤ ਆ ਜਿਹੜੀ ਉਹ ਦਿਨੋਂ ਦਿਨ ਨਾਜ਼ੁਕ ਹੁੰਦੀ ਜਾ ਰਹੀ ਹੈ ਤੇ ਅਗਰ ਉਹਨਾਂ ਨੂੰ ਕੁਝ ਹੋ ਜਾਂਦਾ ਤਾਂ ਫਿਰ ਜ਼ਿੰਮੇਵਾਰ ਕੌਣ ਹੋਏਗਾ?
ਜੀ, ਜ਼ਿੰਮੇਵਾਰੀ ਤੇ ਸਰਕਾਰਾਂ ਦੀ ਆ, ਕਾਨੂੰਨ ਦੀ ਆ, ਪਰ ਜੇਕਰ ਡੱਲੇਵਾਲ ਜੀ ਦੀ ਸਿਹਤ ਨੂੰ ਕੁਛ ਹੋ ਜਾਂਦਾ ਤੇ ਇਹ ਜਿਹੜੇ ਦਿਨ ਪੋਹ ਦਾ ਮਹੀਨਾ ਚੱਲ ਰਿਹਾ, ਸਾਡੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਵੀ ਆਪਣੇ ਪਰਿਵਾਰ ਦੀ ਕੁਰਬਾਨੀ ਦਿੱਤੀ ਸੀ, ਸਿਰਫ ਆਪਣਾ ਜਿਹੜਾ ਸਿੱਖ ਸਮਾਜ ਆ, ਜਿਹੜੇ ਸਿੰਘ ਸਾਜੇ ਸੀ, ਉਹਨਾਂ ਨੂੰ ਕੁਝ ਨਸੀਹਤ ਦੇਣ ਵਾਸਤੇ, ਉਹਨਾਂ ਦਾ ਸਿਰ ਉੱਚਾ ਕਰਨ ਵਾਸਤੇ। ਤੇ ਸਾਡੇ ਤੇ ਖੂਨ ਦੇ ਵਿੱਚ ਹੀ ਕੁਰਬਾਨੀਆਂ ਲਿਖੀਆਂ ਨੇ। ਅਕਸਰ ਅਸੀਂ ਦੂਸਰਿਆਂ ਦਾ ਘਰ ਬਚਾਉਣ ਲਈ ਆਪਣੇ ਆਪ ਦੀ ਕੁਰਬਾਨੀ ਦਿੰਦੇ ਹਾਂ ਤੇ ਇੱਕ ਵਾਰ ਇਹ ਸਰਕਾਰਾਂ ਇਹਨਾਂ ਦਿਨ ਜਿਹੜਾ ਪੋਹ ਦਾ ਮਹੀਨਾ ਚੱਲ ਰਿਹਾ, ਜਿਹੜਾ ਇਹ ਹਫਤਾ ਸ਼ੁਰੂ ਹੋਇਆ, ਉਹਦਾ ਪਿਛੋਕੜ ਦਾ ਇਤਿਹਾਸ ਪੜ੍ਹ ਲੈਣ। ਇਹ ਜੇਕਰ ਇੱਕ ਕੁਰਬਾਨੀ ਹੁੰਦੀ ਹੈ ਤੇ ਅੱਗੇ ਕਈ ਕਿਰਤੀ ਆਪਣੀਆਂ ਜਾਨ ਕੁਰਬਾਨ ਕਰਨ ਵਾਸਤੇ ਤਿਆਰ ਬੈਠੇ ਨੇ। ਉਹਦਾ ਇੱਕ ਉਦਾਹਰਣ ਵੱਖ-ਵੱਖ ਸਟੇਟਾਂ ਦੇ ਵਿੱਚ ਔਰ ਪੰਜਾਬ ਦੇ ਵਿੱਚ ਅੱਜ ਅਸੀਂ ਇਹ ਪੰਜਾਬ ਭਾਰਤ ਸਰਕਾਰ ਨੂੰ ਔਰ ਪੰਜਾਬ ਸਰਕਾਰ ਨੂੰ ਦੇ ਰਹੇ ਹਾਂ।